ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਅੱਜ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਸੂਈਆਂ ਸਵਾਈਆਂ ਤੁਹਾਨੂੰ ਦੋਵੇਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਜੈ ਮਾਤਾ ਦੀ ਭਾਜੀ ਅੱਜ।
ਅੱਛਾ, ਜੈ ਮਾਤਾ ਦੀ ਆ।
ਹਾਂਜੀ ਹਾਂਜੀ ਹਾਂਜੀ।
ਕਿਆ ਅੱਜ ਕੀ ਗੱਲ ਆ?
ਅੱਜ ਭਾਈ ਜੋਤ ਜਗਾਈ ਆ।
ਅੱਛਾ, ਅੱਜ ਜੋਤਾਂ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਠੀਕ ਆ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ ਡਿਪਟੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਆ। ਕੱਲ੍ਹ ਵਾਲਾ ਵਿਕ ਗਿਆ ਮਾਲ ਫਿਰ?
ਹਾਂਜੀ ਭਾਜੀ, ਮਾਲ ਵੇਚ ਗਿਆ।
ਠੀਕ ਆ। ਤੇ ਅੱਜ ਦੋ ਸੂਈਆਂ ਸਵਾਈਆਂ ਹਨਾ?
ਸੂਈਆਂ ਸਵਾਈਆਂ ਬੱਚੀਆਂ।
ਠੀਕ ਆ। ਤੇ ਜਿਹੜੀ ਇਹ ਪਹਿਲੇ ਨੰਬਰ ਤੇ ਜਰਸੀ ਆ, ਕਿੰਨਾ ਕੁ ਚਿਰ ਹੋਇਆ ਇਹਨਾਂ ਸੂਈ ਨੂੰ?
ਇਹਨੂੰ ਭਾਜੀ ਘਰ ਵਾਲੇ ਤੇ ਘਰ ਵਾਲੇ ਤੇ ਭਾਜੀ ਕਹਿੰਦੇ ਵੀ ਮਹੀਨੇ ਤੋਂ ਅੰਦਰ ਆ, ਤੇ ਪਰ ਆਪਾਂ ਮਹੀਨਾ ਕਹਿ ਕੇ ਲਈਏ।
ਮਹੀਨੇ ਦੇ ਲਾਗੇ ਬੰਨੇ ਹੈਗੇ ਜਿਹੜੀ ਆ।
ਹਾਂ, ਇਹ ਖਾਂਦੀ ਤੂੜੀ ਤਾੜੀ ਮੂੰਹ ਮਾਰਦੀ ਹੈਗੀ ਵੱਛੀ ਜੀ।
ਅੱਛਾ, ਮਗਰ ਇਹਦੇ ਵੱਛੀ ਆ।
ਹਾਂ, ਪਿਓਰ ਜਰਸੀ ਵੱਛੀ ਵੇਖ ਲਓ।
ਠੀਕ ਆ।
ਹਾਂਜੀ, ਆਹ ਵੇਖੋ ਫੇਸ ਵੇਖੋ ਵੱਛੀ ਦਾ, ਨਿਗਾਹ ਜਿਹਾ ਲੱਗਾ ਜੀ।
ਠੀਕ ਆ। ਤੇ ਥਣ ਵੀ ਇਹਦਾ ਚੰਗਾ ਹੈ, ਥਣ ਵੀ ਲਾਗੇ ਤਾਂ ਦੇਖ ਸਕਦੇ ਜੇ। ਤੇ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਦੁੱਧ ਭਾਜੀ ਉਹ ਨਾ ਆਂਦੇ ਵੀ ਵੰਡ ਮੁੰਡ ਸੀਸ ਫੀਡ ਪਾਉਂਦੇ ਰਹਿੰਦੇ, ਦੁੱਧ ਹੀ ਲਿਆ ਕੇ ਨਹੀਂ ਤੇ ਕੱਲ ਪਰਸੋਂ ਦੀ ਦੁੱਧ ਗਿਆਰਾਂ ਬਾਰਾਂ ਕਿਲੋ ਸੀ, ਹੁਣ ਭਾਜੀ ਨੌ ਕਿਲੋ ਆ, ਨੌ ਕਿਲੋ, ਪਰ ਆਪਾਂ ਅੱਠ ਕਿਲੋ ਹੀ ਦੇਣੀ, ਡਿੰਗੀ ਜਾਂਦੀ ਏ।
ਹਾਂਜੀ। ਹਾਂਜੀ। ਅੱਛਾ। ਠੀਕ ਆ।
ਰਾਤੀ ਆਇਆ ਤੁਹਾਨੂੰ ਤੁਹਾਡੇ ਸਾਹਮਣੇ, ਕੱਲ ਮਈਆਂ ਵੇਚੀਆਂ ਦਾ ਅੱਜ ਲਿਆਈ।
ਹਾਂਜੀ। ਤੇ ਅੱਠ ਕਿਲੋ ਪੱਕਾ ਦੁੱਧ ਹੈਗਾ ਤੇ
ਪੱਕਾ ਭਾਜੀ ਕੰਡੇ ਵਾਲਾ ਅੱਠ ਲੀਟਰ ਹੋਊਗਾ ਕੋਈ, ਮੈਂ ਦੋ ਡੰਗ ਸਾਡੇ ਘਰ ਚ ਹੋਵੇ ਖੜੇ। ਠੀਕ ਹੈ ਨਾ ਗੱਲ?
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਬਾਕੀ ਕੱਦ ਕੁੱਦ ਜਿੱਡਾ ਕਿ ਜਰਸੀ ਦਾ ਹੁੰਦਾ ਤੁਹਾਨੂੰ ਪਤਾ ਓਡਾ ਕਿ ਗਾ।
ਹਾਂਜੀ, ਬਾਕੀ ਉਹ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਵਾ, ਓਡੀ ਕੀ ਆ।
ਹਾਂ, ਮੁੜ ਕੇ ਕੋਈ ਵੀਰ ਕਵੇ ਸਾਈ ਪਾ ਕੇ ਕੱਦ ਨਿੱਕਾ ਹੌਲੀ ਹੌਲੀ ਉੱਤੇ ਤੇ
ਹਾਂਜੀ ਹਾਂਜੀ।
ਵੱਛੀ ਵੀਰ ਜੀ ਚਾਰ ਦੰਦ ਜੇ।
ਚਾਰ ਦੰਦ ਜੀ ਮੂੰਹ
ਹਾਂਜੀ।
ਆ ਦੇਖ ਸਕਦੇ ਹੈਗੀ ਪਿਓਰ ਚਾਰ ਦੰਦ ਆ। ਪਹਿਲਾ ਹੀ ਸੂਆ ਜੀ ਇਹਦਾ। ਇੱਕ ਮਿੰਟ ਰੁਕ ਜਾਓ। ਠੀਕ ਹੈ ਜੀ, ਲੈ ਜਾਓ ਜੀ, ਤੋਰ ਦਿਓ ਇੱਕ ਵਾਰੀ। ਦੁੱਧ ਮੌਕੇ ਤੇ ਜਿਹੜਾ ਅੱਠ ਕਿਲੋ ਦੱਸਦੇ ਵੀ ਹੈਗਾ ਇਹਦੇ ਕੋਲ।
ਭਾਈ ਖੜਾਉਣਾ ਆ ਇਹਦੇ।
ਠੀਕ ਆ।
ਹਾਂ, ਖੜਾਉਣਾ ਜਿਹਾ ਹਿਸਾਬ ਨਾਲ, ਮੰਨ ਲਓ ਨਿਗਾਹ ਜਿਹਾ ਫੇਸ ਆ, ਓਨੀ ਕੁ ਥੱਲੇ ਓਡੀ ਗਾਬ ਆ। ਹਾਂਜੀ, ਸਫਾਈਆਂ ਸਫੂਈਆਂ ਬੜੀਆਂ।
ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਗਰਮੀਆਂ 'ਚ ਰੱਖਣ ਵਾਲੀ ਗਾਂ ਵਾ, ਦੁੱਧ ਵੀ ਸੰਘਣਾ ਹੁੰਦਾ ਵਾ।
ਹਾਂ ਹਾਂ, ਦੁੱਧ ਭਾਜੀ ਅਜੇ ਵੀ ਨੌ ਕਿਲੋ ਵੈੜ ਥੱਲੇ ਹੋਊਗਾ,
ਬਾਕੀ ਹੈ ਵੀਰ ਜੀ ਠੰਡੀ ਧੀਰੀ।
ਅੱਛਾ।
ਪਰ ਆਪਾਂ ਕਿਲੋ ਇੱਕ ਘੱਟ ਦੱਸਣ ਡਏ ਵੀਰ ਜੀ, ਪਤਾ ਮੁੜ ਕੇ ਵੀਰ ਭਰਾ ਫੋਨ ਕਰਦੇ ਆ ਵੀ ਨਹੀਂ ਯਾਰ ਸੱਚਾ ਬੰਦਾ। ਹਾਂ, ਮੁੜ ਕੇ ਭਾਜੀ ਲੈ ਘਟਨਾ ਇੱਕ ਫਾਇਦਾ ਥੋੜਾ ਕੋਈ ਐਵੇਂ ਕੋਈ ਲਾਂਭਾ ਦਊਗਾ।
ਠੀਕ ਆ। ਠੀਕ ਆ।
ਹਾਂਜੀ, ਇਹਦੇ ਵੱਲੋਂ ਮਾਵਾਂ ਧੀਆਂ ਦਿਲ ਨਹੀਂ ਲਾਉਂਦੀਆਂ।
ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਫਿਰ?
ਮੁੱਲ ਭਾਜੀ ਤੁਹਾਨੂੰ ਪਤਾ ਇਦਾਂ ਦੀਆਂ ਛੱਤੀ ਦੀਆਂ ਸੈਂਤੀ ਦੀਆਂ ਵੀ ਗੰਡੀਆਂ, ਪਰ ਆਪਾਂ ਤੀਹ ਚ ਮਾਨਤਾਨ ਕਰ ਦਈਏ, ਦੋ ਕਰ ਦਈਏ,
ਹਾਂਜੀ। ਕਿੰਨਾ? ਅਠਾਈ ਹਜ਼ਾਰ ਦੀ ਦੇ ਦਈਏ
ਲਾ ਲਓ ਇੱਕ ਇੱਕੋ ਵੀ
ਹਜ਼ਾਰ ਰੁਪਈਆ ਵੀਰ ਜੀ ਹੋਰ ਕਰਦੀ।
ਵਿੱਕੀ ਭਾਈ? ਅੱਛਾ ਯਾਰ,
ਹਾਂਜੀ
ਸਤਾਈ ਦੀ ਦੇ, ਸਤਾਈ ਹਜ਼ਾਰ ਦੀ ਭਾਜੀ ਵੈੜ
ਸਤਾਈ ਹਜ਼ਾਰ ਦੀ ਦੇ ਦੋਗੇ?
ਹਾਂਜੀ।
ਦੇ ਦਾਂਗੇ। ਬਾਕੀ ਵੈੜ ਮੰਨ ਲਓ ਬਾਜ਼ਾਰ ਦੇ ਹਿਸਾਬ ਨਾਲ ਦਸ ਹਜ਼ਾਰ ਰੁਪਏ ਥੱਲੇ ਜਾਂਦੀ।
ਠੀਕ ਆ।
ਹਾਂਜੀ,
ਵੈੜ ਵੀਰ ਜੀ ਬੜੀ ਸਾਫ਼, ਬੜੀ ਵੈੜ।
ਠੀਕ ਆ ਜੀ।
ਹਾਂਜੀ, ਠੰਡੀ ਧੀਰੀ ਵੀਰ ਜੀ ਬੜੀ ਵੈੜ।
ਤੇ ਹੁਣ ਇੱਕ ਆ ਦੂਸਰੇ ਨੰਬਰ ਤੇ ਸਿੰਗਾਂ ਵਾਲੀ ਆ।
ਆਹ ਭਾਜੀ ਸਿੰਗਾਂ ਵਾਲੀ ਜੀ, ਥਣ ਵੇਖੋ ਇਹਦਾ।
ਠੀਕ ਆ। ਤੇ ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ।
ਕਿੰਨਾ ਚਿਰ ਤੱਕ ਦੁੱਧ?
ਦੁੱਧ ਭਾਜੀ ਇਹਦੇ ਕੋਲ ਸੱਤ ਕਿਲੋ ਆ, ਸਾਢੇ ਛੇ ਕਿਲੋ ਪੱਕਾ ਹੀ ਹੋਊ, ਪੱਕਾ ਪੱਕਾ ਭਾਈ ਪੱਕਾ ਕੇ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਵਾ।
ਤੇ ਆਹ ਵੱਛਾ ਜਿਹਦੇ ਮਗਰ ਦਸਾਂ ਗਿਆਰਾਂ ਦਿਨਾਂ ਦੀ ਸੂਈ ਜੀ, ਤੇ ਠੰਡੀ ਧੀਰੀ ਇਹ ਵੀ ਬੜੀ ਜੀ।
ਤੇ ਠੀਕ ਆ, ਤੋਰੋ ਹੈ ਕਰੀ ਨਾ ਮੈਂ। ਉਹ ਤਰ੍ਹਾਂ ਠੰਡੀ ਧੀਰੀ ਆ।
ਮੈਂ ਨਾ ਭਾਜੀ ਗੁਣ ਬੜੇ ਇਹਦੇ ਵਿੱਚ, ਜੇ ਤਲਿਆਰਾ ਪਾਇਆ ਨਾ ਭਾਜੀ ਮੈਂ ਕਿਤੇ ਕੰਨ ਵੀ ਨਹੀਂ ਲਾਇਆ ਵੈੜ ਨੇ।
ਠੀਕ ਆ। ਹਾਂਜੀ। ਅੱਛਾ,
ਹਾਂ, ਇਸ ਤਰ੍ਹਾਂ ਬਹੁਤ ਹੀ ਠੰਡੀ ਦੇਖੋ, ਮੈਂ ਨਾ ਪੂਰੀ ਠੰਡੀ ਧੀਰੀ ਆ ਇਹਦੇ।
ਠੰਡੀ ਧੀਰੀ ਆ ਕੇ। ਇਹ ਆ ਕਿ ਕੱਦ ਇਹਦਾ ਵੀ ਓਡਾ ਕੀ ਆ, ਬਹੁਤਾ ਵੱਡਾ ਨਹੀਂ ਆ, ਛੋਟੇ ਹੀ ਆ ਕੱਦ ਦੋਵਾਂ ਦੇ।
ਕੱਦ ਕੱਦ ਦੋਵਾਂ ਦੇ ਇੱਕੋ ਜਿਹੇ ਹੀ, ਹਾਂ ਛੋਟੇ ਹੀ ਆ, ਐਵੇਂ ਕਹਿ ਦਈਏ ਬੜੇ ਵੱਡੀਆਂ ਆ।
ਹਾਂਜੀ ਹਾਂਜੀ।
ਹਾਂਜੀ, ਬਾਕੀ ਸੂਆ ਵੀ ਪਹਿਲਾਂ ਦੱਸਦੇ ਜੀ, ਬਾਕੀ ਦੂਜਾ ਕੋਈ ਲਾ ਲੇ, ਦੱਸਦੇ ਪਹਿਲਾਂ ਹੀ।
ਠੀਕ ਆ। ਬਾਕੀ ਚਲੋ ਪਹਿਲਾ ਦੂਜਾ ਸੂਏ 'ਚ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ।
ਹਾਂ ਹਾਂ, ਕਈ ਭਾਜੀ ਪੱਕ ਪੁੱਕ ਕੇ ਸੁਣਦੀਆਂ ਤੁਹਾਨੂੰ ਪਤਾ।
ਹਾਂਜੀ। ਦੁੱਧ ਇਹਦੇ ਕੋਲ ਛੇ ਸੱਤ ਕਿਲੋ ਹੀ ਦੱਸਦੇ ਕਿ ਹੈਗਾ ਵਾ। ਬਾਕੀ ਇਹ ਆ ਕਿ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ ਵੀ,
ਇੱਧਰ ਮਾਰੋ ਭਾਜੀ ਗਾੜੀ ਧੱਕ ਜੇ ਦੀ।
ਹਵਾਨਾ ਗਾਂ ਨੂੰ ਜ਼ਿਆਦਾ ਰੱਖਦੀ ਆ।
ਗਾਂਹ ਨੂੰ ਭਾਜੀ ਜ਼ਿਆਦਾ ਥੋੜਾ ਜਿਹਾ। ਹਾਂ, ਬਾਕੀ ਠੰਡੀ ਆ ਤੇ ਭਾਵੇਂ ਇੱਧਰ ਦੀ ਬਹਿ ਜਾਓ, ਉੱਧਰ ਦੀ ਬਹਿ ਜਾਓ।
ਠੀਕ ਹੈ ਜੀ। ਲੈ ਜਾ ਜੀ।
ਭਾਜੀ ਇਹਦੀਆਂ ਨਾ ਆਹ ਦੀ ਥਾਂ 'ਚ ਧਾਰਾਂ ਘੱਟ ਜੀ ਅਗਲੇ ਚੋਂ।
ਕਿਹੜੇ ਚ? ਅਗਲੇ ਚ?
ਹਾਂਜੀ, ਆ ਮਾੜਾ ਜਿਹਾ ਵੱਛਾ ਲਾਇਓ, ਮਾੜਾ ਵਿਖਾ ਦਈਏ ਵੀਰਾਂ ਨੂੰ।
ਠੀਕ ਹੈ।
ਕੋਈ ਭੂਰ ਨਹੀਂ ਹੈਗਾ, ਕੋਈ ਛੱਟਾ ਨਹੀਂ ਹੈਗਾ ਭਾਜੀ। ਆ ਬੰਗਾ ਫੜ ਓਏ, ਲੋੜ ਨਹੀਂ ਜਾਂਦੀ।
ਠੀਕ ਹੈ।
ਇੱਧਰ ਦੇਖੋ ਭਾਜੀ, ਐ ਚਵਾ ਸਾਫ, ਇੱਧਰ ਦੇਖੋ ਐ ਚੋਂ ਭਾਜੀ ਘੱਟ ਜੀ।
ਕਿਹੜੇ ਥਾਂ 'ਚ ਧਾਰਾਂ ਘੱਟ ਜੇ? ਠੀਕ ਹੈ।
ਹਾਂਜੀ ਜੀ, ਆਹ ਵੱਛੇ ਨੇ ਵੀ ਡੰਡੀ ਜੀ ਵੱਢੀ ਆ ਇੱਧਰ ਥੋੜੀ ਜੀ।
ਠੀਕ ਹੈ।
ਇੱਧਰ ਦੇਖੋ,
ਠੀਕ ਹੈ ਜੀ।
ਐ ਚ ਧਾਰਾਂ ਘੱਟ ਹੈ, ਬਾਕੀ ਭੂਰ ਨਹੀਂ ਹੈਗਾ, ਛੱਟਾ ਨਹੀਂ ਹੈਗਾ, ਹਿਲਦੀ ਨਹੀਂ ਆ।
ਠੀਕ ਹੈ।
ਭਾਵੇਂ ਕੋਈ ਮੰਨ ਲਓ ਭੈਣ ਚੋਵੇ, ਜਨਾਨੀ ਚੋਵੇ, ਬੰਦਾ ਚੋਵੇ, ਜਿਹੜਾ ਮਰਜ਼ੀ ਭਾਜੀ ਚੋਈ ਜਾਵੇ। ਤੇ ਗੁਣ ਬੜੇ ਵੇ ਵੱਛੀ ਚ, ਗੁਣਾਂ ਦੀ ਗੁਸਰੀ ਜੇ ਤੇ ਹੈ ਵੀ ਗੁਸਰੀ ਕੀ ਜੱਡੀ ਜੇ, ਮੁੜ ਕੇ ਕੋਈ ਇੱਥੇ ਕਵੇ ਨਿੱਕੀ ਜੀ ਆ।
ਠੀਕ ਹੈ ਜੀ। ਠੀਕ ਆ। ਤੇ ਮੁੱਲ ਵੀ ਇਹਦਾ ਨਿੱਕਾ ਜਿਹਾ ਕਰ ਦੋ ਫਿਰ।
ਮੁੱਲ ਜੀ ਭਾਜੀ ਨਿਗਾਹ ਜਿਹਾ ਬਾਈ ਹਜ਼ਾਰ ਰੁਪਈਆ ਤੇ।
ਨਹੀਂ ਫਿਰ ਵੀ ਕਿਉਂ ਅੰਦਰ ਲਿਆਈਏ ਇਹਨੂੰ।
ਹਾਂਜੀ ਭਾਜੀ, ਥਣ ਬੜਾ ਪਿਆਰਾ ਜੇ।
ਵਿੱਕੀ ਭਾਜੀ ਕਰੋ, ਤੁਸੀਂ ਕਰੋ,
ਫਿਰ ਤੁਸੀਂ ਕਰ ਦੋ ਵੀਰ ਜੀ,
ਵੀਹ ਦੇ ਦਈਏ ਫਿਰ,
ਤੁਸੀਂ ਕਰੋ ਵੀਰ ਜੀ ਐ ਛੋੜ।
ਤੁਸੀਂ ਦੱਸੋ ਵੀ ਚੋਂ ਕਿੰਨੇ ਛੱਡਣੇ ਜੇ?
ਹਜ਼ਾਰ ਛੱਡ ਦਈਏ ਵੀਰ ਜੀ,
ਬਸ ਹਜ਼ਾਰ ਹੀ।
ਪੰਦਰਾਂ ਸੌ ਛੱਡ ਦੀ।
ਡਿਪਟੀ ਭਾਈ ਜੱਸ ਨੌ ਕਰੋ ਫਿਰ।
ਸਤਾਰਾਂ ਹੀ ਦੇ ਦਈਏ, ਪੂਰੇ ਪੰਦਰਾਂ ਦੀ ਦੇ ਦਈਏ, ਚੌਦਾਂ ਦੀ ਦੇ ਦਈਏ।
ਸਤਾਰਾਂ ਹਜ਼ਾਰ ਦੀ। ਅੱਛਾ, ਪੰਦਰਾਂ ਹਜ਼ਾਰ। ਠੀਕ ਹੈ।
ਹੋਰ ਵੀਰ ਜੀ ਪੰਜ ਸੌ ਰੁਪਿਆ ਛੋਟ,
ਅੱਛਾ, ਠੀਕ ਆ।
ਨਹੀਂ ਭਾਜੀ, ਚੌਦਾਂ ਦੀ ਦਵਾਂਗੇ। ਹਾਂ, ਚੌਦਾਂ ਹਜ਼ਾਰ ਦੀ ਵੱਛੀ ਦਵਾਂਗੇ।
ਸਾਢੇ ਤੇਰਾਂ ਦੀ ਵੀਰ ਜੀ ਦੇ ਦਾਂਗੇ, ਕੋਈ ਨਹੀਂ, ਕੋਈ ਨਹੀਂ
ਠੀਕ ਹੈ ਜੀ।
ਇਹ ਦੇਖੋ ਠੰਡੀ ਬਾਕੀ।
ਹੁੰਦਾ।
ਠੀਕ ਹੈ।
ਹਾਂਜੀ,
ਹਾਂ ਬਸ ਭਾਜੀ, ਜਿਹਨੇ ਵੀ ਡੰਗਰ ਲੈਣਾ ਆਪਣੀ ਦੋ ਡੰਗ ਇੱਥੋਂ ਚੋ ਕੇ ਖੜੇ, ਹਾਂ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਚੋ ਕੇ ਤਸੱਲੀ ਕਰਕੇ
ਬਾਕੀ ਵੀਰ ਜੀ ਆਹ ਗਾਂ
ਤਸੱਲੀ
ਖੜੇ ਹਨ।
ਦੀ ਜਿੰਨੀ ਸਿਫਤ ਕਰ ਲਈ ਉਨੀ ਥੋੜੀ।
ਕਰਕੇ ਖੜੇ।
ਠੀਕ ਹੈ ਜੀ।
ਹਾਂਜੀ,
ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆਓ, ਆਪਣੀ ਮਰਜ਼ੀ ਨਾਲ ਆਪਣੀ
ਭਾਜੀ ਪਤਾ ਹੀ ਗੱਲ ਆ ਭਾਜੀ,
ਉਹ ਵੀ ਵੀਰ ਜੀ ਚਲੋ ਆਪਣੀ ਜਗ੍ਹਾ ਤੇ ਬੜੀ ਚੰਗੀ
ਤਸੱਲੀ ਕਰਕੇ ਵੇਖ ਚਾਖ ਕੇ
ਅਸੀਂ
ਆ।
ਖੜੋ।
ਅਸੀਂ ਭਾਜੀ ਸਿਫਤ ਨਹੀਂ ਕਰਦੇ ਡੰਗਰ ਦੀ, ਅਸੀਂ ਪਿੱਛੋਂ ਲੈ ਗਏ, ਸਾਡੇ ਕਿਹੜਾ ਤੂੜੀ ਚੋਂ ਨਿਕਲੀਆਂ ਕਿ ਨਹੀਂ ਭਾਜੀ, ਵੀ ਅਸੀਂ ਘਰ ਪਾਲੀਆਂ, ਇਹੋ ਜੀ ਗੱਲ ਨਹੀਂ ਕਰਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਕੋਈ ਵੇਖ ਪਰਖ ਕੇ ਖੜੇ, ਅਸੀਂ ਪੈਸੇ ਦੇ ਆਏ ਆ, ਕਿਸੇ ਨੇ ਆ ਕੇ ਦੇਣੇ ਆ।
ਠੀਕ ਹੈ। ਵੇਖ ਪਰਖ ਕੇ। ਹਾਂਜੀ, ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਖੜੇ ਜੀ।
ਅਸੀਂ ਵੀ ਭਾਜੀ ਅਸੀਂ ਪੁੱਠੀਆਂ ਸਿੱਧੀਆਂ ਹੀ ਮਾਰ ਕੇ ਲਈ ਆ, ਤੇ ਕਿਸੇ ਨੇ ਜਿਹਨੇ ਲੈਣੀ ਉਹਨੇ ਪੁੱਠੀਆਂ ਮਾਰਨੀਆਂ।
ਠੀਕ ਆ। ਠੀਕ ਹੈ ਜੀ।
ਹਾਂ ਠੀਕ ਹੈ ਭਾਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਆਪਣੀ ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਚਵਾਈ ਕਰੋ, ਤਸੱਲੀ ਕਰਕੇ ਖੜੋ ਜੀ।